ਹੋ ਜਦ ਭੀੜ ਦੇਸ਼ ਤੇ ਪੈਂਦੀ, ਜਿੰਦ ਨਿਛਾਵਰ ਕਰਦੇ ਨੇ। ਭਾਗਾਂ ਵਾਲੇ ਹੁੰਦੇ ਜਿਹੜੇ ਦੇਸ਼ ਲਈ ਮਰਦੇ ਨੇ। ਗੱਭਰੂ ਏ ਅਣਖੀਲੇ, ਲੈਂਦੇ ਮੌਤ ਨਾਲ ਲਾਵਾਂ ਨੇ। ਹੋ ਪੁੱਤ ਜਿਨ੍ਹਾਂ ਦੇ ਫੌਜੀ, ਕਰਮਾਂ ਵਾਲੀਆਂ ਮਾਵਾਂ ਨੇ। ਪੁੱਤ ਜਿਨ੍ਹਾਂ ਦੇ ਫੌਜੀ, ਕਰਮਾਂ ਵਾਲੀਆਂ ਮਾਵਾਂ ਨੇ। ਮੋਰਚਿਆਂ ਵਿੱਚ ਲੜਦੇ, ਹੁੰਦੀਆਂ ਟੱਕਰਾਂ ਜ਼ੋਰ ਦੀਆਂ। ਧੰਨ ਭਾਗ ਨੇ ਹੱਥੀਂ ਜੋ ਮਾਹੀ ਨੂੰ ਤੋਰਦੀਆਂ। ਮੋਰਚਿਆਂ ਵਿੱਚ ਲੜਦੇ, ਹੁੰਦੀਆਂ ਟੱਕਰਾਂ ਜ਼ੋਰ ਦੀਆਂ। ਧੰਨ ਭਾਗ ਨੇ ਹੱਥੀਂ ਜੋ ਮਾਹੀ ਨੂੰ ਤੋਰਦੀਆਂ। ਜਿਗਰੇ ਧੰਨ ਭੈਣਾਂ ਦੇ ਹੁੰਦੇ, ਵੀਰੇ ਜਿਨ੍ਹਾਂ ਦੇ ਪਰਦੇਸੀ, ਦੱਸਿਆ ਬੋਲ ਕੇ ਕਾਵਾਂ ਨੇ। ਪੁੱਤ ਜਿਨ੍ਹਾਂ ਦੇ ਫੌਜੀ, ਕਰਮਾਂ ਵਾਲੀਆਂ ਮਾਵਾਂ ਨੇ। ਪੁੱਤ ਜਿਨ੍ਹਾਂ ਦੇ ਫੌਜੀ, ਕਰਮਾਂ ਵਾਲੀਆਂ ਮਾਵਾਂ ਨੇ। ਹੋ ਪਹਿਰੇਦਾਰ ਅਣਖੀਲੇ, ਘਰ ਜੋ ਸਮਝਣ ਬਾਰਡਰ ਨੂੰ। ਵਿੱਚ ਮੈਦਾਨੇ ਲਾਜ ਨੀ ਲਾਉਂਦੇ ਸਾਹਿਬ ਦੇ ਆਰਡਰ ਨੂੰ। ਘਰ ਦਾ ਫਿਕਰ ਕਰੀਂ ਨਾ ਭੋਰਾ, ਉਹਨੂੰ ਚਿੱਠੀ ਦੇ ਵਿੱਚ ਲਿਖਿਆ ਸਕਿਆਂ ਭੈਣ ਭਰਾਵਾਂ ਨੇ। ਬਈ ਪੁੱਤ ਜਿਨ੍ਹਾਂ ਦੇ ਫੌਜੀ, ਕਰਮਾਂ ਵਾਲੀਆਂ ਮਾਵਾਂ ਨੇ। ਪੁੱਤ ਜਿਨ੍ਹਾਂ ਦੇ ਫੌਜੀ, ਕਰਮਾਂ ਵਾਲੀਆਂ ਮਾਵਾਂ ਨੇ।